ਸ਼ਹਿਰਾਂ ਤੇ ਕਸਬਿਆਂ ਲਈ ਬੜਾ ਖਾਸ ਸੀ VOTING ਹੋਈ ਹੈ। ਵੋਟਾਂ ਦੇ ਵਿੱਚ ਇਹ ਵੀ ਅੰਕੜੇ ਹੁਣ ਤੱਕ ਜਿੰਨੇ ਕੁ ਆਏ, ਹਾਲਾਂਕਿ ਪੰਜਾਬ ਰਾਜ ਅਧਿਕਾਰੀ ਦੇ ਜਿਹੜੇ ਦਫ਼ਤਰ ਤੋਂ ਜਾਰੀ ਹੋਣੇ ਆ ਅਧਿਕਾਰਤ ਤੌਰ ਤੇ ਅੰਕੜੇ, ਪਰ ਪਤਾ ਲੱਗਿਆ ਕਿ ਝਾੜੂ ਦੀ ਬਹੁਗਿਣਤੀ ਸੀਟਾਂ ਦੇ ਵਿੱਚ ਜਿੱਤ ਹੋਈ ਹੈ। ਪਰ ਇਹ ਵੀ ਨਹੀਂ ਕਿਸੇ ਤੋਂ ਲੁਕੀ ਛਿਪੀ ਗੱਲ ਕਿ ਸੱਤਾ ਧਿਰ ਦੇ ਵਿਧਾਇਕਾਂ ਦੇ ਪਰਿਵਾਰਕ ਮੈਂਬਰ ਵੀ ਹਾਰ ਦਾ ਮੂੰਹ ਵੇਖਿਆ ਅੱਜ ਉਹਨਾਂ ਨੇ।
ਸਰ, ਜਿੰਨੀ ਛੋਟੀ ਇਲੈਕਸ਼ਨ ਹੁੰਦੀ ਓਨਾ ਜ਼ਿਆਦਾ ਜ਼ੋਰ ਲੱਗਦਾ, ਓਨਾ ਪੈਸੇ ਦਾ ਜ਼ੋਰ ਲੱਗਦਾ, ਜ਼ਬਰ ਦਾ ਜ਼ੋਰ ਲੱਗਦਾ, ਸਰਕਾਰੀ ਧੱਕਾਸ਼ਾਹੀ ਦਾ ਜ਼ੋਰ ਲੱਗਦਾ। ਅਸੀਂ ਪਟਿਆਲੇ ਦੇਖ ਲਈ, ਅੰਮ੍ਰਿਤਸਰ ਦੇਖ ਲਈ, ਲੁਧਿਆਣੇ ਦੇਖ ਲਈ, ਸਾਰੇ ਸ਼ਹਿਰਾਂ ਦੇ ਅਮਲੋਹ ਦੇਖ ਲਈ ਨਾ। ਹੁਣ ਰਹੀ ਗੱਲ ਕਿ ਜਿਹੜੀ ਛੋਟੀ ਇਲੈਕਸ਼ਨ ਉਹ ਸਰਕਾਰ ਦੇ ਨਾਲ ਬੱਝੀ ਹੁੰਦੀ ਆ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਬਲਾਕ ਸੰਮਤੀ ਹੋਣ, ਚਾਹੇ ਨਗਰ ਨਿਗਮ ਦੀਆਂ ਚੋਣਾਂ। ਲੋਕ ਵੀ ਸਿਆਣੇ ਹੁੰਦੇ ਨੇ ਕਿ ਹਲੇ ਸਰਕਾਰ ਦੇ 2 ਸਾਲ ਬਾਕੀ ਆ, ਓਪੋਜੀਸ਼ਨ ਪਾਰਟੀ ਦੇ ਕੌਂਸਲਰਾਂ ਨੂੰ ਜਿਤਾ ਕੇ ਸਾਨੂੰ ਕੀ ਮਿਲੂਗਾ? ਫੰਡ ਤੇ ਸਰਕਾਰ ਨੇ, ਕਿਉਂਕਿ ਇੰਡੀਆ ਦੇ ਵਿੱਚ ਫੈਸ਼ਨ ਆ, ਜੇ ਦੂਜੀ ਪਾਰਟੀ ਦੀ ਅਗਰ ਬਣ ਜੇ ਨਗਰ ਕੌਂਸਲ ਜਾਂ ਪੰਚਾਇਤ ਦੇ ਗ੍ਰਾਂਟ ਨਹੀਂ ਮਿਲਦੀ, ਫਿਰ MLA ਦੇ ਗੇੜੇ ਮਾਰਨੇ ਪੈਂਦੇ ਨੇ। ਅੱਜ ਜਿਹੜੀਆਂ 42 ਨਗਰ ਕਮੇਟੀਆਂ ਤੇ 5 ਨਗਰ ਨਿਗਮ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ ਤੇ ਫਗਵਾੜਾ। ਫਗਵਾੜੇ ਦੇ ਵਿੱਚ ਤੇ ਕਾਂਗਰਸ ਦੀ ਝੰਡੀ ਕਹਿੰਦੇ ਆ ਗਈ ਆ, ਪਰ ਬਾਕੀ ਜ਼ਿਆਦਾਤਰ ਪਟਿਆਲੇ ਨਗਰ ਨਿਗਮ aam aadmi party ਦਾ ਕਬਜ਼ਾ ਹੋ ਗਿਆ। ਅੰਮ੍ਰਿਤਸਰ ਤੋਂ ਵੀ ਰਿਪੋਰਟਾਂ ਇਹ, ਲੁਧਿਆਣੇ ਤੋਂ ਵੀ ਇਹ ਨੇ, ਜਲੰਧਰ ਤੋਂ ਵੀ ਇਹ ਨੇ। ਇਹ ਹੋਣਾ ਸੀ, ਹਰ ਇੱਕ ਨੂੰ ਪਤਾ ਸੀ ਕਿ aam aadmi party ਨੇ ਜਿੰਨਾ ਜ਼ੋਰ ਵੀ ਲਿਆ, ਔਰ ਲੋਕ ਵੀ ਸਿਆਣੇ ਨੇ ਕਿ ਫਾਇਦਾ ਤੇ ਸਰਕਾਰ ਨੂੰ ਜਿਤਾਉਣ ਨੂੰ, ਇਸ ਕਰਕੇ ਸਰਕਾਰ ਚਾਹੇ ਅੱਜ ਢੋਲ ਵਜਾ ਲੇ, ਚਾਹੇ ਲੱਡੂ ਵੰਡ ਲੇ, ਉਹਦਾ ਕੋਈ ਫਰਕ ਨਹੀਂ ਪੈਣਾ ਹੈਗਾ। ਅਗਲੀਆਂ ਮੇਨ ਜਿਹੜੀ ਇਲੈਕਸ਼ਨ ਹੁੰਦੀ ਹੈ ਉਹ ਲੋਕ ਸਭਾ ਤੇ ਵਿਧਾਨ ਸਭਾ ਹੀ ਹੁੰਦੀ ਆ। ਛੋਟੀ ਇਲੈਕਸ਼ਨ ਮੈਟਰ ਨਹੀਂ ਕਰਦੀ, ਲੋਕਾਂ ਵਾਸਤੇ ਮੈਟਰ ਕਰਦੀ, ਲੇਕਿਨ ਸਰਕਾਰ ਨੂੰ ਸਰਕਾਰ ਇਹ ਨਹੀਂ ਕਹਿ ਸਕਦੇ ਕਿ ਜਿਹੜੀ ਆ ਨਗਰ ਨਿਗਮ ਚੋਣਾਂ ਜਿੱਤ ਕੇ ਤੇ ਲੋਕਾਂ ਨੇ ਸਰਕਾਰ ਦੇ ਹੱਕ 'ਚ ਬਹੁਮਤ ਦੇ ਦਿੱਤਾ। ਨਹੀਂ, ਉਹਨਾਂ ਨੇ ਆਪਣੇ ਕਰਕੇ ਦਿੱਤਾ ਕਿ ਸ਼ਹਿਰਾਂ ਦੇ ਵਿਕਾਸ ਰੁਕ ਜੂਗਾ ਜੇ ਅਸੀਂ ਦੂਜੀ ਪਾਰਟੀਆਂ ਦੇ ਕੌਂਸਲਰ ਜਿਤਾ ਦਿੱਤੇ, ਸ਼ਹਿਰਾਂ ਦੀ ਸਫਾਈ, ਗੰਦ ਇਹ ਕਿਸੇ ਨੇ ਚੁੱਕਣਾ ਨਹੀਂ ਹੈਗਾ, ਡਿਵੈਲਪਮੈਂਟ ਨਹੀਂ ਹੋਣੀ। ਸਰਕਾਰ ਜ਼ਰੂਰ ਆਪਣੀ ਪਿੱਠ ਥਾਪੜੂਗੀ ਕਿ ਮੋਹਰ ਲੱਗ ਗਈ ਜੀ ਅਰਵਿੰਦ ਕੇਜਰੀਵਾਲ ਦੀ ਪਾਲਿਸੀ ਨੂੰ ਮੋਹਰ ਲੱਗ ਗਈ, bhagwant mann ਸਾਹਿਬ ਦੇ ਜ਼ੋਰ ਨੂੰ ਮੋਹਰ ਲੱਗ ਗਈ, ਪਾਲਿਸੀ ਨੂੰ, ਰੰਗਲਾ ਪੰਜਾਬ ਬਣ ਗਿਆ ਨਾ।
ਵੈਸੇ ਵੀ ਆਪ ਦੀ ਜਿਹੜੀ ਨਵੀਂ ਲੀਡਰਸ਼ਿਪ ਚੁਣੀ ਗਈ, ਅਮਨ ਅਰੋੜਾ, ਸ਼ੈਰੀ ਕਲਸੀ ਨੂੰ ਅੱਗੇ ਲਾਇਆ ਗਿਆ, ਉਹ ਵੀ ਬੜੇ ਖੁਸ਼ ਹੋ ਰਹੇ ਹੋਣਗੇ।
ਹਾਂ, ਉਹ 2 ਦਿਨ ਦੀ ਖੁਸ਼ੀ ਆ, ਉਦੋਂ ਪਤਾ ਲੱਗੂਗਾ ਕਿ ਜਦੋਂ 2027 ਕਿਹੜੇ ਭਾਅ ਵਿਕਦੀ। ਹੁਣ ਜਿਹੜੀ ਦੂਜੀ ਗੱਲ ਹੈ ਕਿ ਅੱਜ aam aadmi party ਦੇ ਲੀਡਰਾਂ ਨੇ ਆਪਣੀਆਂ ਘਰ ਵਾਲੀਆਂ ਤੇ ਭਰਾਵਾਂ ਨੂੰ ਵੀ ਟਿਕਟਾਂ ਦਿੱਤੀਆਂ, ਉਹ ਹਾਰ ਗਏ ਨੇ। ਆਪੋਜੀਸ਼ਨ ਪਾਰਟੀ ਦੇ ਕਿਸੇ MLA ਦੀ ਜਾਂ ਮੰਤਰੀ ਸਾਬਕਾ ਦੀ ਘਰ ਵਾਲੀ ਹਾਰ ਜੇ ਤੇ ਮੈਟਰ ਨਹੀਂ ਕਰਦਾ, ਤੁਹਾਡੀ ਸਰਕਾਰ ਦੇ MLA ਦੀ ਘਰ ਵਾਲੀਆਂ ਹਾਰ ਜੇ ਨੂੰ ਮੈਟਰ ਕਰਦਾ। ਜਿੱਦਾਂ ਲੁਧਿਆਣੇ ਤੋਂ ਜਿਹੜੇ ਨੇ ਪੱਪੀ ਤੇ ਇੱਕ ਜਿਹੜੇ ਦੂਜੇ ਨੇ, ਦੋ ਨੇ MLA, ਗੱਬੀ ਕੀ ਨਾ ਗੋਗੀ ਹੈ ਨਾ, ਉਹਨਾਂ ਦੇ ਹਾਰ ਗਈਆਂ ਨੇ ਘਰ ਵਾਲੀਆਂ ਹਾਰ ਗਈਆਂ।
ਪੱਪੀ ਪ੍ਰਾਸ਼ਰ ਜੀ, ਗੋਗੀ।
ਹਾਲਾਂਕਿ ਭਰਤ ਭੂਸ਼ਣ ਆਸ਼ੂ ਦੀ ਘਰ ਵਾਲੀ ਵੀ ਹਾਰ ਗਿਆ। ਪਰ ਇੱਕ ਸਵਾਲ ਹੈ ਕਿ ਜੇ MLA ਜਿਹੜੇ ਲੁਧਿਆਣੇ ਤੋਂ ਦੋ ਨੇ, ਇੱਕ ਵਾਰਡ ਦੇ ਵਿੱਚ ਵੱਧ ਤੋਂ ਵੱਧ 2000 ਵੋਟ ਹੋ ਗਈ। ਜੇ ਤੁਹਾਡੇ ਵਾਰਡ ਦੇ ਵਿੱਚ ਤੁਸੀਂ ਹਾਰ ਗਏ ਹੋ, 2000 ਵਾਰਡ ਦੇ ਲੋਕਾਂ ਨੇ ਵੀ ਤੁਹਾਨੂੰ ਪਸੰਦ ਨਹੀਂ ਕੀਤਾ, ਇਹਦਾ ਮਤਲਬ ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਕੰਮ ਨਹੀਂ ਹੋ ਰਹੇ, ਲੋਕੀ ਤੁਹਾਡੇ ਤੋਂ ਦੁਖੀ ਹੈ। ਜੇ ਤੁਸੀਂ ਆਪਣੇ ਵਾਰਡ ਤੋਂ ਨਹੀਂ ਜਿੱਤ ਸਕੇ ਤੇ 2027 ਦੇ ਵਿੱਚ ਤੁਸੀਂ ਵਿਧਾਨ ਸਭਾ ਕਿਵੇਂ ਜਿੱਤੋਗੇ? ਤੁਹਾਡੀ ਵਾਰਡ ਦੇ ਵਿੱਚ ਤੁਹਾਨੂੰ ਲੋਕਾਂ ਨੇ ਹਾਰਤਾ। ਦੋ ਕਾਰਨ ਹੋ ਸਕਦੇ, ਜਾਂ ਤੇ ਤੁਹਾਡੇ 'ਚ ਹੰਕਾਰ ਹੋਣੀ, ਈਗੋ ਹੋਣੀ ਆ, ਜਾਂ ਤੁਸੀਂ ਕੰਮ ਨਹੀਂ ਕੀਤੇ ਨਾ। ਹੁਣ ਇਹ ਸਭ ਤੋਂ ਵੱਡਾ ਸਵਾਲ ਆ ਗਿਆ ਇਸ ਮਸਲੇ ਦੇ ਵਿੱਚ ਕਿ ਆਖਿਰ ਜਿਹੜੇ ਅੱਜ ਰਿਜ਼ਲਟ ਆਏ ਨੇ ਉਹਦੇ 'ਚ ਇਹ ਜਿਹੜਾ ਸਾਹਮਣੇ ਮਸਲਾ ਆ ਗਿਆ ਕਿ ਜਿਹੜੇ aam aadmi party ਨੂੰ ਜਿੱਤ ਤੇ ਜ਼ਰੂਰ ਹੋਈ ਆ, ਇਹਨਾਂ ਦੀ ਨਗਰ ਨਿਗਮ ਪਟਿਆਲਾ ਬਣ ਜੂਗੀ, ਅੰਮ੍ਰਿਤਸਰ ਬਣ ਜੂਗੀ, ਲੁਧਿਆਣੇ, ਜਲੰਧਰ ਬਣ ਜੂ, ਕਈ ਆਜ਼ਾਦ ਜਿੱਤੇ ਨੇ, ਉਹ ਵੀ ਬਾਅਦ 'ਚ ਸਰਕਾਰ ਦੇ ਨਾਲ ਰਲ ਜਾਂਦੇ ਨੇ। ਪਰ ਜਿਹੜਾ ਉੱਥੋਂ ਹਾਰੇ ਨੇ ਅਸ਼ੋਕ ਪ੍ਰਾਸ਼ਰ, ਪੱਪੀ ਦੀ ਪਤਨੀ ਮੀਨੂ ਪ੍ਰਾਸ਼ਰ ਵੀ ਹਾਰ ਗਈ ਹੈ ਨਾ। ਇਹ ਹੁਣ ਸਭ ਤੋਂ ਵੱਡਾ ਸਵਾਲ ਆ। ਹੁਣ ਤੱਕ ਜਿਹੜੇ ਨੇ ਰਿਜ਼ਲਟ ਜਿਹੜੇ ਆਏ ਨੇ ਹਲੇ ਤੱਕ ਪੂਰੀ ਡਿਟੇਲ ਤੇ ਨਹੀਂ, ਲੇਕਿਨ ਹੌਲੀ ਹੌਲੀ ਆਉਣੇ ਸ਼ੁਰੂ ਹੋ ਚੁੱਕੇ ਨੇ। ਪਰ ਕਈ ਥਾਵਾਂ ਦੇ ਅੱਜ ਲੜਾਈ ਝਗੜਾ ਵੀ ਹੋਇਆ, ਖਾਸ ਕਰਕੇ ਪਟਿਆਲਾ ਦੇ ਵਾਰਡ ਨੰਬਰ 34 ਦੇ ਵਿੱਚ ਕਿ ਉੱਥੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਨੇ ਖੁਦ ਤੇ ਪੈਟਰੋਲ ਪਾ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੰਮ੍ਰਿਤਸਰ ਦੇ ਅਜਨਾਲਾ 'ਚ ਥਾਰ ਸਵਾਰ ਨੌਜਵਾਨ ਨੇ ਉੱਥੇ ਫਾਇਰਿੰਗ ਹੋ ਗਈ ਆ। ਪਟਿਆਲਾ 'ਚ ਬੀਜੇਪੀ ਉਮੀਦਵਾਰ ਜਿਹੜੀ ਆ ਉਹਨੇ ਕਿਹਾ ਕਿ ਬਾਹਰ ਤੋਂ ਆਏ ਜਿਹੜੇ ਲੋਕ ਉਹਨਾਂ ਨੇ ਇੱਟਾਂ ਤੇ ਤਲਵਾਰਾਂ ਨਾਲ ਹਮਲਾ ਕੀਤਾ, ਜਿਸ ਵਿੱਚ ਬੀਐਸਐਫ ਦੇ ਜਵਾਨ ਸਮੇਤ ਦੋ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਗਏ ਨੇ। ਹੁਣ ਇਹ ਸਾਰੀ ਸਰਕਾਰ ਨੇ ਵੈਸੇ ਇਸ ਚੋਣਾਂ ਦੇ ਵਿੱਚ ਬਹੁਤ ਸਾਰੇ ਧੱਕੇਸ਼ਾਹੀ ਹੋਈ ਹੈ ਸਰਕਾਰ ਦੇ ਕਹਿ ਲਓ ਜਾਂ ਐਮਐਲਏ ਨੇ ਕਹਿ ਲਓ, ਪਟਿਆਲੇ ਹੋਈ ਆ, ਪਟਿਆਲੇ ਵਾਲਾ ਤਾਂ ਕੇਸ ਹੀ ਹਾਈ ਕੋਰਟ ਦੇ ਵਿੱਚ ਚਲਾ ਗਿਆ। ਲੇਕਿਨ ਜਲੰਧਰ ਦੇ ਵਿੱਚ ਜੇ ਹੁਣ ਤੱਕ ਜਿਹੜੇ ਅੰਕੜੇ ਆਏ ਨੇ, ਆਪ ਦੇ 38 ਨੇ, ਕਾਂਗਰਸ ਦੇ 17, ਬੀਜੇਪੀ ਦੇ 13, ਬੀਐਸਪੀ ਦੇ 1, 2 ਆਜ਼ਾਦ ਜਿੱਤੇ ਨੇ। ਅੰਮ੍ਰਿਤਸਰ ਤੋਂ ਜਿਹੜੇ ਅੰਕੜੇ ਨੇ, ਕਾਂਗਰਸ 10, ਆਪ ਦੇ 11, ਭਾਜਪਾ ਦੇ 1 ਔਰ ਪਟਿਆਲਾ ਦੇ ਵਿੱਚ aam aadmi party ਦੇ 45 ਨੇ, ਭਾਜਪਾ ਨੂੰ 4, ਕਾਂਗਰਸ ਤੇ ਅਕਾਲੀ ਦਲ ਨੂੰ 3-3 ਸੀਟਾਂ। ਫਗਵਾੜਾ 'ਚ ਆਪ ਦੇ 12 ਨੇ, ਕਾਂਗਰਸ ਦੇ 22 ਨੇ। ਇਹ ਸਿਰ ਜਿਹੜੇ ਸਾਰੇ ਆ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਜਿਵੇਂ ਇੱਕ ਪਿਓ ਧੀ ਹੀ ਵੋਟ ਜਿੱਤ ਸੀਟ ਜਿੱਤ ਗਏ ਹੈਗੇ ਨੇ, ਪਰ ਆ ਜਿਹੜੇ ਲੁਧਿਆਣੇ ਦਾ ਜਿਹੜਾ ਨਾ ਕਿ ਜਿਹੜੇ ਦੋ ਐਮਐਲਏ ਜਿਹੜੇ ਉਹਨਾਂ ਦੀਆਂ ਘਰ ਵਾਲੀਆਂ ਹਾਰ ਗਈਆਂ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਉਹ ਆਪਣੇ ਵਾਰਡ 'ਚੋਂ ਹੀ ਹਾਰ ਗਏ ਨੇ। ਇਹ ਚਰਚਾ। ਲੇਕਿਨ ਫਿਰ ਵੀ ਸ਼ਹਿਰ ਦੇ ਵਿੱਚ aam aadmi party ਨੂੰ, ਕਿਉਂਕਿ ਸਰਕਾਰ ਇਹਨਾਂ ਦੀ 2022 ਚ ਬਣੀ ਤੇ 2024 ਦੇ ਵਿੱਚ ਆ ਕੇ ਇਹਨਾਂ ਦੇ ਨਗਰ ਨਿਗਮ ਜਿਹੜੇ ਸ਼ਹਿਰ ਜਿਹੜੇ ਪੰਜਾਬ ਦੇ ਆਪਾਂ ਕਹਿੰਦੇ ਕਿ ਮੈਟਰੋ ਸਿਟੀ ਆ, ਉੱਥੇ ਇਹਨਾਂ ਦੀ ਮੇਅਰ ਤੇ ਨਗਰ ਨਿਗਮ ਜਿੱਤਣੀ ਆਪਣੇ ਆਪ 'ਚ ਸਵਾਲ ਆ। ਛੋਟੀ ਇਲੈਕਸ਼ਨ ਆ, ਪਰ aam aadmi party ਦੇ ਲੋਕ ਇਹਨਾਂ ਨੇ ਜਿਤਾ ਲਈ, ਲੋਕ ਵੀ ਨਾਲ ਜੁੜੇ ਹੈਗੇ ਨੇ। ਪਰ ਅਸਲੀ ਜਿਹੜਾ ਇਮਤਿਹਾਨ ਜਿਵੇਂ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਆਇਆ ਸੀ ਕਿ ਤੁਹਾਨੂੰ 13 ਚੋਂ 3 ਮਿਲੀਆਂ, ਤੇ ਹੁਣ ਅਗਲਾ ਇਮਤਿਹਾਨ aam aadmi party ਦਾ ਕਿ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਦਾਅਵਾ ਕੀਤਾ ਸੀ, ਉਹ 2027 ਦੇ ਵਿੱਚ ਪੰਜਾਬ ਦੀ ਜਨਤਾ ਕਿੰਨੇ ਖੁਸ਼ ਹੋਣਗੇ ਉਦੋਂ ਪਤਾ ਲੱਗੂ। ਜੇ ਸਰਕਾਰ ਰਿਪੀਟ ਕਰ ਗਈ, ਇਹਦਾ ਮਤਲਬ ਪੰਜਾਬ ਦੀ ਜਨਤਾ ਸਰਕਾਰ ਤੋਂ ਖੁਸ਼ ਹੀ। ਹਾਲੇ ਤੇ ਇਹਨਾਂ ਨੇ ਜਿਹੜਾ ਮਾਸਟਰ ਸਟ੍ਰੋਕ ਆ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ, ਉਹ ਅਸਲੀ ਮਾਸਟਰ ਸਟ੍ਰੋਕ ਆ। ਕੰਮ ਕਿੰਨੇ ਕੀ ਹੋਏ ਸਾਰੇ ਲੋਕਾਂ ਨੂੰ ਪਤਾ ਵੀ ਜ਼ਿਆਦਾ ਪੰਜਾਬ 'ਚ ਗੱਲਾਂ ਹੀ ਹੋਈਆਂ ਨੇ ਸਿਵਾਏ ਬਿਜਲੀ ਨੂੰ ਲੈ ਕੇ। ਅਸਲੀ ਜਿਹੜਾ ਹੁਣ ਇਮਤਿਹਾਨ ਉਹ 2027 ਚ ਆਊਗਾ। ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ, ਕੋਈ ਵੀ ਸਰਕਾਰ ਹੋਵੇ, ਚਾਹੇ ਅਕਾਲੀਆਂ ਦੀ ਸਰਕਾਰ ਹੁੰਦੀ ਸੀ ਤੇ ਅਕਾਲੀਆਂ ਦੇ ਮੇਅਰ ਬਣਦੇ ਸੀ, ਕਾਂਗਰਸ ਦੀ ਸਰਕਾਰ ਆਈ ਤੇ ਕਾਂਗਰਸ ਦੇ ਮੇਅਰ ਬਣ ਗਏ, ਹੁਣ aam aadmi party ਦੀ ਸਰਕਾਰ ਆਈ ਤੇ aam aadmi party ਦੇ ਮੇਅਰ ਬਣ ਗਏ। ਲੇਕਿਨ ਰਿਜ਼ਲਟ 27 ਦੇ ਵਿੱਚ ਆ। ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਜਿੱਤੀ ਸੀ ਤੇ 2019 ਦੇ ਵਿੱਚ ਉਹਨਾਂ ਦੇ ਮੇਅਰ ਬਣ ਗਏ ਸੀ, ਤੇ 2022 ਦੇ ਵਿੱਚ ਕਿੰਨੀਆਂ ਸੀਟਾਂ ਰਹਿ ਗਈਆਂ? 18। ਜੋ ਅਕਾਲੀ ਦਲ ਦੀ 10 ਸਾਲ ਸੱਤਾ ਰਹੀ ਹੈਗੀ ਆ, ਉਹਨਾਂ ਦੇ ਮੇਅਰ ਉਹਨਾਂ ਦੇ ਬੀਜੇਪੀ ਦੇ ਸੀ। 17 ਦੇ ਵਿੱਚ ਉਹਨਾਂ ਕੋਲ ਕਿੰਨੇ ਸੀ? 14 ਐਮਐਲਏ। ਬੀਜੇਪੀ ਕੋਲ ਕਿੰਨੇ ਸੀ? 2 ਐਮਐਲਏ, ਤੇ ਬਾਅਦ ਚ ਹਾਰ ਗਏ ਨਾ। ਹੁਣ ਇਹਨਾਂ ਦੇ ਅੱਜ ਭਾਵੇਂ ਪੰਜੇ ਨਗਰ ਨਿਗਮ ਦੇ ਵਿੱਚ ਇਹਨਾਂ ਦੇ ਮੇਅਰ ਬਣ ਜਾਣ, ਪਰ 27 ਦੇ ਵਿੱਚ ਪਤਾ ਲੱਗੂਗਾ ਅਸਲੀ ਸਥਿਤੀ ਕੀ ਹੈ।